ਇਹਨਾਂ ਲੋਕਾਂ ਦਾ ਤੁਸੀਂ ਕਰ ਕੀ ਲਓਗੇ ਸਭ? ਦੇਖੋ, ਜਿਸ ਤਰ੍ਹਾਂ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦਾ ਉਲਝਣਾ ਠੀਕ ਨਹੀਂ, ਕਿਉਂਕਿ ਉਹ ਉਸ ਮਲੰਗ ਦਾ ਤਾਂ ਕੁਝ ਵਿਗੜਨਾ ਨਹੀਂ ਸਾਹਿਬ, ਸਾਡਾ ਸਾਰਾ ਕੁਝ ਹੀ ਹੈ। ਜਿਹੜੇ ਬੰਦੇ ਨਾਲ ਉਹਦੇ ਰੁਤਬੇ ਦੇ ਹਿਸਾਬ ਨਾਲ ਗੱਲ ਕੀਤੀ ਜਾਂਦੀ ਹੈ ਸਾਹਿਬ, ਉਹਨਾਂ ਦੀ ਬਾਹਲੀ ਕੋਈ ਹੈ, ਕਿਉਂਕਿ ਦੇਖੋ, ਸਭ ਤੋਂ ਪਹਿਲਾਂ ਜਿਹਨਾਂ ਲੋਕਾਂ ਤੇ ਕੇਸ ਬਣਿਆ ਸੀਗਾ, ਨਸ਼ੇ ਵਾਲਾ ਕੇਸ, ਉਹ ਤੋਂ ਮੈਂ ਲੀਡਰ ਆਫ ਆਪੋਜੀਸ਼ਨ, ਮੈਂ ਜਾਨ ਵਿਧਾਨ ਸਭਾ 'ਚ ਖੜ ਕੇ ਬਚਾਈ ਸੀ। ਮੈਂ ਕਿ ਸੁਖਬੀਰ ਜੀ ਬਾਦਲ ਸਾਹਿਬ ਨੂੰ ਮੈਂ ਕਿਹਾ, ਜ਼ੁਲਮ ਨਾ ਕਰੋ, ਨਵਾਂ ਨਵਾਂ ਉੱਠਣ ਲੱਗਾ, ਹੁਣੇ ਕਿਤੇ ਮੱਚ ਮਾਰ ਦਿਓਗੇ ਦਾ। ਗਲਤੀ ਸਾਰਿਆਂ ਤੋਂ ਹੁੰਦੀ ਹੈ, ਅਸੀਂ ਵੀ ਕਰਤੀ ਨਹੀਂ, ਉਦੋਂ ਨਿਪਟ ਜਾਣਾ ਸੀ ਕੰਮ। ਡਰੱਗ ਸਮਗਲਰ ਤੋਂ ਪੈਸੇ ਲਏ ਸੀਗੇ ਇਲੈਕਸ਼ਨ ਦੇ ਦੌਰਾਨ, ਉਹ ਦਿਖਾਇਆ ਕਿ ਨਹੀਂ ਜੀ, ਮੈਂ ਤਾਂ ਇਲੈਕਸ਼ਨ ਦਾ ਚੰਦਾ ਲਿਆ ਸੀ। ਜਿਨ੍ਹਾਂ ਨੇ ਇਲੈਕਸ਼ਨ ਦੇ ਅੰਦਰ ਚੰਦਾ ਲੈਣ ਦਾ ਇੱਕ ਬਹਾਨਾ ਬਣਾਇਆ ਸਾਹਿਬ, ਜਿਹੜੇ ਲੋਕ ਕਹਿੰਦੇ ਸੀ ਯੂਥ ਕਾਂਗਰਸ ਦਾ ਪ੍ਰਧਾਨ ਬਣਨ ਲੱਗੇ ਵੀ ਮੈਂ ਤਾਂ ਜੀ ਇੱਕ ਕੁਛ ਵੀ ਮਾਮੂਲੀ ਜਿਹੇ ਘਰ ਚੋਂ ਆਇਆ ਸਾਹਿਬ, ਮੇਰੇ ਕੋਲ ਤਾਂ ਦੋ ਕਰੋੜ ਦੀ ਗੱਡੀ ਹੈ ਨਹੀਂ ਸਾਹਿਬ, ਉਹਨਾਂ ਕੋਲ ਕਿੱਥੋਂ ਆਈ ਹੈ? ਕਿਉਂਕਿ ਇਲੈਕਸ਼ਨ ਲੜ ਲੜ ਕੇ ਸਾਰਿਆਂ ਦੇ ਉੱਤੇ ਹੁਣ ਤਾਂ ਜੋ ਕੁਝ ਵੀ ਹੈ, ਬਟ ਇਮਟੀਰੀਅਲ, ਕੀ ਕੀ ਕਹਿੰਦੇ ਆ ਕਿ ਨਹੀਂ ਕਹਿੰਦੇ। ਮੈਂ ਸਮਝਦਾ ਉਹਨਾਂ ਨੂੰ ਅਗਰ ਬਾਹਲੀ ਖੁਰਕ ਹੈ ਤੇ ਦੇਣ ਅਸਤੀਫਾ, ਅਸੀਂ ਉਹ ਤੋਂ ਲੜਵਾ ਦੇਂਗੇ। ਮੈਂ ਤਾਂ ਪਹਿਲਾਂ ਵੀ ਕਿਹਾ ਵੀ ਮੈਂ
ਤੁਹਾਨੂੰ ਤੁਹਾਨੂੰ ਹੀ ਹਰ ਬੰਦਾ ਚੈਲੰਜ ਕਰਦਾ ਪਿਆ, ਬਾਦਲ ਸਾਹਿਬ ਚੈਲੰਜ ਕਰਦੇ ਨੇ, raja warring ਵੀ ਚੈਲੰਜ ਕਰਦੇ ਨੇ।
ਇੱਕ ਸੈਕਿੰਡ, ਬਹੁਤ ਹੀ ਬਹੁਤ ਹੀ ਬੜੀਆ ਸਵਾਲ ਕੀਤਾ ਸਾਹਿਬ ਤੁਸੀਂ ਕਿ कुछ तो होगा, यूं ही नहीं कोई बुतों का कायल नहीं हुआ करता। ਵੀ sunil jakhar ਤਾਂ ਤਿੰਨ ਸਾਲ ਬਾਅਦ ਵੀ ਰੜਕੀ ਜਾਂਦਾ ਉਹਨਾਂ ਦੇ।